ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਸਥਾਨ ਪਿੰਡ ਨਾਗਰਾ, ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਮਨਾ ਰਹੀਆਂ ਸੰਗਤਾਂ। ਕੱਲ੍ਹ ਦੇ ਰੋਜ਼ ਸ੍ਰੀ ਅਖੰਡ ਪਾਠ ਸਾਹਿਬ ਦੋ ਆਰੰਭ ਹੋਏ ਸਨ। ਸਤਿਗੁਰੂ ਜੀ ਕਿਰਪਾ ਨਾਲ ਅੱਜ ਦੂਸਰਾ ਦਿਨ ਹੈ ਤੇ ਸਤਿਗੁਰਾਂ ਦੇ ਦਰਬਾਰ ਤੇ ਲੰਗਰ ਚੱਲਦੇ, ਲੰਗਰਾਂ ਦੀ ਸੇਵਾ ਵੀ ਚੱਲਦੀ ਹੈ। ਬੜੀ ਅਪਾਰ ਅਪਾਰ ਕਿਰਪਾ, ਜੋ ਵੀ ਸੰਗਤ ਹੈ ਉਹ ਬੜੇ ਪਿਆਰ ਸ਼ਰਧਾ ਨਾਲ, ਕੋਈ ਕਿੰਨੇ ਵੀ ਸੇਵਾ ਭਾਵਨਾ ਨਾਲ ਸੇਵਾ ਕਰਦੇ ਆ। ਇੱਥੇ ਕਿਸੇ ਦੀ ਉਮਰ ਛੋਟੀ ਹੈ, ਵੱਡੀ ਹੈ, ਉਹਦਾ ਤਾਂ ਅਸੀਂ ਕੀ ਕਹਿ ਸਕਦੇ, ਸਾਰੇ ਆਪਣੇ ਆਪਣੇ ਸ਼ਰਧਾ ਨਾਲ ਸੇਵਾ ਕਰ ਰਹੇ ਜੀ। ਸਾਡੀਆਂ ਇਹ ਮਾਤਾਵਾਂ ਕਿਤੇ ਭਾਗਾਂ ਨਾਲ ਇਕੱਠੀਆਂ ਹੁੰਦੀਆਂ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰੀਆਂ ਖੁਸ਼ ਰਹਿਣ। ਇਹ ਮਸੀਂ ਸਾਨੂੰ ਬੀਬੀਆਂ ਅੱਜ ਇਕੱਠੀਆਂ ਮਿਲੀਆਂ, ਅਸੀਂ ਸਾਰਿਆਂ ਨਾਲ ਗੱਲ ਕਰਾਂਗੇ।